ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ Balwant gargi ਜੀ ਦੀ ਇੱਕ ਹੋਰ ਕਹਾਣੀ, ਮਾਸਕੋ ਦੀ ਕੁੜੀ। ਮੈਨੂੰ ਮਾਸਕੋ ਦੀਆਂ ਰਾਤਾਂ ਦੀ ਕੋਈ ਝਾਕੀ ਤਾਂ ਵਿਖਾ, ਮੈਂ ਆਪਣੀ ਹੱਟੀ ਕੱਟੀ ਰੂਸੀ ਦੁਭਾਸ਼ਣ ਨੂੰ ਆਖਿਆ, ਜੋ ਅੰਗਰੇਜ਼ੀ ਫਰ-ਫਰ ਬੋਲਦੀ ਸੀ। ਰਾਤਾਂ ਦੀ ਝਾਕੀ ਤੋਂ ਤੇਰਾ ਕੀ ਮਤਲਬ? ਉਸ ਹੈਰਾਨ ਹੋ ਕੇ ਪੁੱਛਿਆ। ਮੇਰਾ ਮਤਲਬ ਹੈ ਇੱਥੋਂ ਦੇ ਸ਼ਰਾਬ ਘਰ, ਜਿੱਥੇ ਲੋਕ ਪੀ ਕੇ ਸਾਰੀ ਸਾਰੀ ਰਾਤ ਨੱਚਦੇ ਨੇ। ਤੂੰ ਖਾਸ ਤੌਰ ਤੇ ਸ਼ਰਾਬੀਆਂ ਕਬਾਬੀਆਂ ਨੂੰ ਕਿਉਂ ਮਿਲਣਾ ਚਾਹੁੰਦਾ? ਇਹੋ ਤਾਂ ਜ਼ਿੰਦਗੀ ਹੈ, ਮੈਂ ਉੱਤਰ ਦਿੱਤਾ। ਹੇਠਲੀ ਤਹਿ ਤੇ ਵਧੇਰੇ ਗਹਿਰੀ ਤੇ ਸੰਘਣੀ ਹੈ, ਉੱਪਰ ਤਾਂ ਨਿਰੀ ਝੱਗ ਹੀ ਝੱਗ ਹੁੰਦੀ ਹੈ। ਅੱਛਾ, ਤੂੰ ਰੂਸੀਆਂ ਨੂੰ ਢਹਿੰਦੇ ਡਿੱਗਦੇ ਵੇਖਣਾ ਚਾਹੁੰਦਾ ਹੈ? ਹਾਂ, ਮੈਂ ਰੂਸੀਆਂ ਨੂੰ ਚੜ੍ਹਦੀ ਕਲਾ ਵਿੱਚ ਤਾਂ ਸਦਾ ਹੀ ਵੇਖਿਆ ਏ, ਇਹਨਾਂ ਨੂੰ ਢਹਿੰਦੇ ਡਿੱਗਦੇ ਵੀ ਵੇਖ ਲਵਾਂ। ਇਸ ਨਾਲ ਤੂੰ ਸਾਡੇ ਮੁਲਕ ਦਾ ਠੀਕ-ਠੀਕ ਅੰਦਾਜ਼ਾ ਨਹੀਂ ਲਾ ਸਕਦਾ। ਇਸ ਮੁਲਕ ਦਾ ਅੰਦਾਜ਼ਾ ਇਸੇ ਤਰ੍ਹਾਂ ਮੁਕੰਮਲ ਹੋ ਸਕਦਾ ਏ। ਤਰਕਾਲੀਂ ਮੈਂ ਥੀਏਟਰ ਨਾ ਗਿਆ। ਮੇਰੀ ਦੁਭਾਸ਼ਣ ਛੇਤੀ ਘਰ ਚਲੀ ਗਈ। ਮੈਂ ਗਲੀਆਂ ਵਿੱਚ ਘੁੰਮਣ ਨਿਕਲ ਗਿਆ। ਸੂਰਜ ਡੁੱਬ ਚੁੱਕਾ ਸੀ। ਕ੍ਰੈਮਲਿਨ ਦਾ ਕਿਲ੍ਹਾ ਤਾਂਬਾ ਰੰਗੇ ਅਸਮਾਨ ਦੇ ਵਿੱਚੋਂ ਦੀ ਨਿਕਲਿਆ ਖੜ੍ਹਾ ਜਾਪਦਾ ਸੀ। ਇਸ ਦੇ ਮੀਨਾਰੇ ਉੱਤੇ ਲਾਲ ਤਾਰਾ ਚਮਕ ਰਿਹਾ ਸੀ। ਸਤੰਬਰ ਦਾ ਮਹੀਨਾ ਸੀ। ਅਖਰੋਟਾਂ ਦੇ ਦਰੱਖਤਾਂ ਵਿੱਚੋਂ ਮਹਿਕ ਆ ਰਹੀ ਸੀ ਤੇ ਖੁਰਮਾਨੀ ਤੇ ਸੇਬਾਂ ਦੀ ਸੱਜਰੀ ਸੁਗੰਧ ਹਵਾ ਵਿੱਚ ਘੁਲੀ ਹੋਈ ਸੀ। ਹੋਟਲ ਮਾਸਕਵਾ ਦੇ ਖੂੰਜੇ ਉੱਤੇ ਕੁਝ ਤੀਵੀਆਂ ਫੁੱਲ ਵੇਚ ਰਹੀਆਂ ਸਨ। ਕਾਲਜ ਦੀਆਂ ਨੌਜਵਾਨ ਕੁੜੀਆਂ, ਜਿਨ੍ਹਾਂ ਨੇ ਕੇਸਾਂ ਵਿੱਚ ਚੀਰ ਕੱਢ ਕੇ ਪਿੱਛੇ ਦੋ ਗੁੱਤਾਂ ਕੀਤੀਆਂ ਹੋਈਆਂ ਸਨ, ਕੁਲਫੀਆਂ ਚੂਸਦੀਆਂ ਹੋਈਆਂ ਜਾ ਰਹੀਆਂ ਸਨ। ਰਾਹ ਵਿਚਲੇ ਨਿੱਕੇ-ਨਿੱਕੇ ਕਹਿਵਾ ਘਰਾਂ ਵਿੱਚ ਲੋਕ ਬੈਠੇ ਕਹਿਵਾ ਪੀ ਰਹੇ ਸਨ। ਮੈਂ ਦੁਕਾਨਾਂ ਦੀਆਂ ਸਜੀਆਂ ਹੋਈਆਂ ਖਿੜਕੀਆਂ ਨੂੰ ਤੱਕਦਾ ਹੋਇਆ ਤੇ ਅਣਪਛਾਤੇ ਰੂਸੀ ਅੱਖਰਾਂ ਵਿੱਚ ਲਿਖੇ ਸਾਈਨ ਬੋਰਡਾਂ ਨੂੰ ਪੜ੍ਹਨ ਦੇ ਯਤਨ ਕਰਦਾ ਤੁਰਦਾ ਫਿਰਦਾ ਰਿਹਾ। ਇੱਕ ਕੈਫੇ ਵਿੱਚੋਂ ਗਰਮ ਮਸਾਲਿਆਂ ਦੇ ਨਾਲ ਲੱਦੀ ਹੋਈ ਭਾਫ਼ ਦੀ ਖੁਸ਼ਬੂ ਆਈ। ਮੇਰੀਆਂ ਨਾਸਾਂ ਫਰਕੀਆਂ। ਏਸ਼ੀਆਈ ਕਬਾਬਾਂ ਦੀ ਸੁਗੰਧੀ ਸੀ। ਇਹ ਬਾਕੂ ਰੈਸਤੋਰਾਂ ਸੀ। ਮੈਂ ਅੰਦਰ ਚਲਾ ਗਿਆ ਤੇ ਓਵਰਕੋਟ ਰੱਖਣ ਵਾਲੀ ਥਾਂ ਉੱਤੇ ਖੜ੍ਹੇ ਇੱਕ ਬੁੱਢੇ ਨੂੰ ਆਪਣਾ ਕੋਟ ਸੰਭਾਲਿਆ। ਇੱਕ ਕਿਰਮਚੀ ਰੰਗੇ ਮੂੰਹ ਵਾਲਾ ਆਦਮੀ, ਜਿਸ ਦੀਆਂ ਵੱਟੀਆਂ ਹੋਈਆਂ ਮੁੱਛਾਂ ਭਾਲੇ ਵਾਂਗ ਤਿੱਖੀਆਂ ਸਨ, ਮੈਨੂੰ ਕੈਫੇ ਦੇ ਭੋਰੇ ਵੱਲ ਲੈ ਗਿਆ। ਪੌੜੀਆਂ ਥਿੰਦੀਆਂ ਸਨ ਤੇ ਹਵਾ ਵੀ ਗਾੜ੍ਹੀ ਪੀਲੀ ਤੇ ਮਸਾਲੇਦਾਰ ਸੀ। ਪਿਆਲੇ ਤੇ ਚਮਚੇ ਖਣਕ ਰਹੇ ਸਨ। ਤੀਵੀਆਂ ਦੀ ਨਿੱਕੀ ਟੁੱਟਵੀਂ ਹਾਸੀ, ਰੌਲਾ, ਹਾ-ਹਾ ਦਾ ਸ਼ੋਰ ਤੇ ਮਰਦਾਂ ਦੇ ਵੱਡੇ ਉੱਚੇ ਕਹਿਕਹੇ।
ਕਾਲੇ ਕੇਸਾਂ ਤੇ ਕਾਲੇ ਨੈਣਾਂ ਵਾਲੀਆਂ, ਜਿਨ੍ਹਾਂ ਕੁੜਤੀਆਂ ਪਾਈਆਂ ਹੋਈਆਂ ਸਨ, ਖਾਣਾ ਪਰੋਸ ਰਹੀਆਂ ਸਨ। ਮੈਂ ਇੱਕ ਮੇਜ਼ ਉੱਤੇ ਜਾ ਬੈਠਾ, ਜਿੱਥੇ ਪਹਿਲਾਂ ਹੀ ਤਿੰਨ ਜਣੇ ਹੋਰ ਬੈਠੇ ਸਨ। ਮੇਜ਼ ਪੋਸ਼ ਉੱਤੇ ਸ਼ਰਾਬ ਦੇ ਦਾਗ ਤੇ ਸ਼ੋਰਬੇ ਦੇ ਧੱਬੇ ਸਨ। ਰਸੋਈ ਵਿੱਚੋਂ ਮੱਛੀ ਤਲਣ ਦੀ ਵਾਸ਼ਨਾ ਤੇ ਗਰਮ ਹਵਾੜ ਦੇ ਭਵਕੇ ਛੁੱਟ ਰਹੇ ਸਨ। ਮੈਂ ਚੌਲਾਂ ਦੀ ਇੱਕ ਪਲੇਟ, ਦੋ ਲੂਲਾ ਕਬਾਬ ਤੇ ਸ਼ਰਾਬ ਦਾ ਗਲਾਸ ਮੰਗਵਾਇਆ। ਹੌਲੀ-ਹੌਲੀ ਖਾਣਾ ਖਾਧਾ, ਸ਼ਰਾਬ ਪੀਤੀ, ਸਿਗਰਟ ਸੁਲਗਾਈ ਤੇ ਕੈਫੇ ਤੋਂ ਬਾਹਰ ਆ ਗਿਆ। ਗਿਆਰਾਂ ਵੱਜ ਚੁੱਕੇ ਸਨ। ਝੁਟਪੁਟੇ ਦੀ ਨਾਰੰਗੀ ਸਾਵੀ ਰੌਸ਼ਨੀ ਰਾਤ ਦੇ ਹਨੇਰੇ ਵਿੱਚ ਪਿਘਲ ਗਈ ਸੀ। ਕ੍ਰੈਮਲਿਨ ਦਾ ਮੜੰਗਾ ਰਾਤ ਹਨੇਰੇ ਵਿੱਚ ਗੁਆਚ ਚੁੱਕਾ ਸੀ। ਬਸ ਲਾਲ ਤਾਰਾ ਵਧੇਰੇ ਚਮਕ ਰਿਹਾ ਸੀ। ਹਵਾ ਵਿੱਚ ਖੁਸ਼ਗਵਾਰ ਠੰਢ ਸੀ। ਮੈਂ ਸਿਗਰਟ ਪੀਂਦਾ ਹੋਇਆ ਚੌੜੀ ਗਲੀ ਦੀ ਪਟੜੀ ਉੱਤੇ ਦਰੱਖਤਾਂ ਹੇਠ ਤੁਰਨ ਲੱਗਾ। ਬਿਜਲੀ ਦੀ ਨੀਲੀ ਰੌਸ਼ਨੀ ਵਿੱਚ ਲੋਕਾਂ ਦੇ ਚਿਹਰੇ ਜਾਮਣੀ ਲੱਗਦੇ ਸਨ। ਜੋੜੇ ਬਾਂਹ ਵਿੱਚ ਬਾਂਹ ਪਾਈ ਹੱਸਦੇ ਟਹਿਕਦੇ ਜਾ ਰਹੇ ਸਨ। ਖਸਖਸੀ ਕਰੜ ਬਰੜੀ ਦਾੜ੍ਹੀ ਵਾਲਾ ਇੱਕ ਮੋਟਾ ਆਦਮੀ ਕਿਧਰੋਂ ਝੂਮਦਾ ਹੋਇਆ ਆਇਆ ਤੇ ਉਸ ਆਪਣਾ ਪੰਜਾ ਮੇਰੇ ਮੋਢੇ ਉੱਤੇ ਗੱਡ ਦਿੱਤਾ। ਰੂਸੀ ਜ਼ਬਾਨ ਵਿੱਚ ਕੁਝ ਬੁੜਬੁੜ ਕੀਤੀ। ਮੈਂ ਝੱਟ ਪਿਛਾਂਹ ਹਟ ਗਿਆ ਤੇ ਆਖਿਆ, ਨਹੀਂ ਨਹੀਂ ਤਵਾਰਸ਼। ਉਹ ਚਲਾ ਗਿਆ। ਅੱਗੇ ਜਾ ਕੇ ਉਸ ਆਪਣਾ ਹੱਥ ਇੱਕ ਮੋਟੀ ਤਾਜ਼ੀ ਔਰਤ ਦੇ ਮੋਢੇ ਉੱਤੇ ਜੜ ਦਿੱਤਾ, ਜੋ ਟਾਕਾਂ ਉੱਤੇ ਹੱਥ ਧਰੀ ਆਈਸਕ੍ਰੀਮ ਦੇ ਸਟਾਲ ਉੱਤੇ ਖੜ੍ਹੀ ਸੀ। ਉਸਨੇ ਉਸ ਦਾ ਹੱਥ ਚੁੱਕ ਕੇ ਪਰ੍ਹਾਂ ਮਾਰਿਆ। ਆਦਮੀ ਲੜਖੜਾਂਦਾ ਹੋਇਆ ਚਲਾ ਗਿਆ। ਦੋ ਤੀਵੀਆਂ ਮੈਨੂੰ ਘੂਰਦੀਆਂ ਹੋਈਆਂ ਲੰਘੀਆਂ। ਉਹਨਾਂ ਇੱਕ ਦੂਜੇ ਦੇ ਹੱਥ ਵਿੱਚ ਹੱਥ ਪਾ ਕੇ ਕੰਘੀ ਪਾਈ ਹੋਈ ਸੀ। ਇਹ ਕੌਣ ਸਨ? ਮੈਂ ਹੈਰਾਨ ਹੋਇਆ। ਸ਼ਾਇਦ ਕਾਲਜ ਦੀਆਂ ਕੁੜੀਆਂ ਹੋਣ ਜੋ ਥੀਏਟਰ ਵੇਖ ਕੇ ਪਰਤ ਰਹੀਆਂ ਸਨ। ਇੱਕ ਗੁਲਾਬੀ ਚਿਹਰੇ ਵਾਲੀ ਨੌਜਵਾਨ ਕੁੜੀ, ਜਿਸ ਸਾਵਾ ਸਕਰਟ ਪਾਇਆ ਹੋਇਆ ਸੀ ਤੇ ਵੱਡੇ ਚੌੜੇ ਕੰਢਿਆਂ ਵਾਲਾ ਕਾਨਿਆਂ ਦਾ ਹੈਟ ਲਿੱਤਾ ਹੋਇਆ ਸੀ, ਮੇਰੇ ਕੋਲ ਆਈ। ਉਸ ਛੇਤੀ ਦੇਣੀ ਕੁਝ ਆਖਿਆ। ਮੈਂ ਸਿਰਫ਼ ਇਹੋ ਉੱਤਰ ਦਿੱਤਾ, ਮਿਹਰਬਾਨੀ। ਉਹ ਮੇਰੇ ਨੇੜੇ ਆਈ। ਉਸ ਮੇਰੇ ਗੱਲ੍ਹ ਉੱਤੇ ਨਿੱਕਾ ਜਿਹਾ ਬੁੜ੍ਹਕਾ ਮਾਰਿਆ ਤੇ ਹੱਸਦੀ ਤੇ ਮੋਢੇ ਮਟਕਾਉਂਦੀ ਹੋਈ ਚਲੀ ਗਈ। ਮੈਂ ਗਲੀ ਵਿੱਚ ਟਹਿਲਦਾ ਰਿਹਾ, ਮਾਸਕੋ ਦੇ ਜੀਵਨ ਬਾਰੇ ਸੋਚਦਾ, ਲੋਕਾਂ ਵੱਲ ਤੱਕਦਾ, ਉਹਨਾਂ ਦੇ ਹਾਸੇ, ਖਿੱਲੀਆਂ ਤੇ ਹੋਰ ਗੱਲਾਂ ਨੂੰ ਸੁਣਦਾ ਹੋਇਆ।
ਇੱਕ ਦਰੱਖਤ ਹੇਠ ਖੜੋ ਗਿਆ ਤਾਂ ਜੋ ਸਿਗਰਟ ਲਾ ਲਵਾਂ। ਇਕੱਲੇ ਨੂੰ ਸਿਗਰਟ ਦਾ ਬੜਾ ਸਹਾਰਾ ਹੁੰਦਾ ਹੈ, ਨਹੀਂ ਤਾਂ ਆਦਮੀ ਇਉਂ ਲੱਗਦਾ ਹੈ ਜਿਵੇਂ ਇੱਜੜ 'ਚੋਂ ਪਛੜਿਆ ਮੇਮਣਾ। ਹਲਕੀ-ਹਲਕੀ ਹਵਾ ਵਗ ਰਹੀ ਸੀ। ਦੋ ਨੌਜਵਾਨ ਤੀਵੀਆਂ ਸਾਹਮਣਿਓਂ ਆ ਰਹੀਆਂ ਸਨ। ਇੱਕ ਦੇ ਹੱਥ ਵਿੱਚ ਫੁੱਲਾਂ ਦਾ ਗਜਰਾ ਸੀ, ਦੂਜੇ ਨੇ ਕੰਨਾਂ ਵਿੱਚ ਵੱਡੇ ਬਾਲੇ ਪਾਏ ਹੋਏ ਸਨ। ਦੋਵੇਂ ਮੇਰੇ ਨੇੜੇ ਆ ਕੇ ਰੁਕ ਗਈਆਂ। ਗਜਰੇ ਵਾਲੀ ਤੀਵੀਂ ਨੇ ਦੂਜੀ ਨੂੰ ਜ਼ਰਾ ਧੱਕਾ ਦਿੱਤਾ। ਰੂਸੀ ਵਿੱਚ ਕੁਝ ਕੂਈ ਤੇ ਖਿੜ-ਖਿੜ ਹੱਸੀ। ਉਸ ਔਰਤ ਨੇ ਦੂਜੀ ਔਰਤ ਨੂੰ ਕੁਝ ਆਖਿਆ ਜੋ ਮੈਂ ਸਮਝ ਨਾ ਸਕਿਆ। ਮੈਂ ਉਸ ਵੱਲ ਡੌਰ-ਪੌਰ ਹੋਏ ਨੇ ਤੱਕਿਆ। ਉਹ ਉੱਚੀ-ਉੱਚੀ ਹੱਸਣ ਲੱਗੀ। "ਤੈਨੂੰ ਰੂਸੀ ਨਹੀਂ ਆਉਂਦੀ ਕੀ?" ਉਸ ਰੂਸੀ ਵਿੱਚ ਹੀ ਪੁੱਛਿਆ। "ਨਹੀਂ," ਮੈਂ ਸਿਰ ਹਿਲਾਇਆ। ਗਜਰੇ ਵਾਲੀ ਤੀਵੀਂ ਮੁਸਕਣੀਆਂ ਹੱਸਦੀ ਇੱਕ ਡੂੰਘੀ ਝਾਤ ਸੁੱਟ ਕੇ ਚਲੀ ਗਈ। ਮੈਂ ਰੂਸੀ ਬੋਲੀ ਦੇ ਕੁਝ ਖਿੰਡੇ-ਪੁੰਡੇ ਸ਼ਬਦ ਜੋੜੇ ਤਾਂ ਜੋ ਉਸ ਨਾਲ ਗੱਲਾਂ ਕਰ ਸਕਾਂ। "ਇਟਲੀ ਤੋਂ ਐ?" ਉਸ ਪੁੱਛਿਆ। "ਨਹੀਂ, ਇੰਡੀਆ ਤੋਂ।" "ਇੰਡੀਆ? ਆਹ, ਬੱਲੇ-ਬੱਲੇ!" ਖੁਸ਼ੀ ਨਾਲ ਉਸ ਦੀਆਂ ਵਾਛਾਂ ਖਿੜ ਗਈਆਂ। ਮੈਂ ਸਿਗਰਟ ਕੱਢੀ ਤੇ ਉਸ ਨੂੰ ਪੇਸ਼ ਕੀਤੀ। ਉਸ ਸਿਗਰਟ ਦੀ ਡੱਬੀ ਵੱਲ ਗਹੁ ਨਾਲ ਤੱਕਿਆ। ਇੱਕ ਸਿਗਰਟ ਖਿੱਚੀ, ਉਸ ਨੂੰ ਸੁੰਘਿਆ ਤੇ ਮੇਰੀ ਸਿਗਰਟ ਨਾਲ ਲਾ ਲਿੱਤੀ। ਉਸ ਕਾਹਲੀ-ਕਾਹਲੀ ਕਈ ਸੂਟੇ ਮਾਰੇ ਤੇ ਆਖਿਆ, "ਸਪਾਸੀਬਾ, ਧੰਨਵਾਦ।" ਉਸ ਮੇਰੀ ਬਾਂਹ ਵਿੱਚ ਬਾਂਹ ਪਾ ਲਈ ਤੇ ਮੇਰੇ ਨਾਲ-ਨਾਲ ਤੁਰਨ ਲੱਗੀ। ਚਾਰ ਨੌਜਵਾਨ ਮੇਰੇ ਕੋਲ ਦੀ ਲੰਘੇ। ਉਹਨਾਂ ਮੇਰੇ ਵੱਲ ਔਖਿਆਂ-ਔਖਿਆਂ ਵੇਖਿਆ। ਮੈਂ ਉਸ ਦੇ ਲੱਕ ਦੁਆਲੇ ਆਪਣੀ ਬਾਂਹ ਖਿੱਚ ਲਈ। ਉਸ ਮੂੰਹ ਉਤਾਂਹ ਚੁੱਕਿਆ ਤੇ ਆਖਿਆ, "ਯਾ ਲੂਬਲੂ ਵਾਸ।" ਉਸ ਦੇ ਮੂੰਹ ਵਿੱਚੋਂ ਸ਼ਰਾਬ ਦੀ ਬੋ ਆਈ ਜਾਂ ਸ਼ਾਇਦ ਇਹ ਕੱਚੇ ਸਿਉਆਂ ਦੀ ਸੁਗੰਧ ਸੀ। ਨੀਲੀ ਰੌਸ਼ਨੀ ਵਿੱਚ ਉਸ ਦੀਆਂ ਲਾਲ ਬੁੱਲ੍ਹੀਆਂ ਉਨਾਬੀ ਜਾਪਦੀਆਂ ਸਨ। ਉਸ ਦੇ ਘੁੰਗਰਾਲੇ ਵਾਲਾਂ ਵਿੱਚ ਜਿਸ ਦੀ ਭਮਕ ਸੀ। ਅਜੀਬ ਹੀ ਤੀਵੀਂ ਸੀ ਉਹ। ਮੈਂ ਉਸ ਨਾਲ ਕੀ ਗੱਲ ਕਰਦਾ? ਮੈਂ ਤਾਂ ਉਸ ਦੀ ਬੋਲੀ ਹੀ ਨਹੀਂ ਸੀ ਆਉਂਦੀ। ਉਸ ਦੀਆਂ ਅੱਖਾਂ, ਉਸ ਦੇ ਮੂੰਹ, ਉਸ ਦੇ ਅੰਗ-ਅੰਗ ਵਿੱਚੋਂ ਕੋਈ ਖੁਆਇਸ਼ ਚੋ ਰਹੀ ਸੀ। ਮੁੜ-ਮੁੜ ਉਹ ਮੇਰਾ ਹੱਥ ਘੁੱਟਦੀ ਤੇ ਆਖਦੀ, "ਮੈਂ ਤੈਨੂੰ ਪਿਆਰ ਕਰਦੀ ਹਾਂ।" ਇੱਕ ਸਿਪਾਹੀ ਨੇ ਸਾਡੇ ਵੱਲ ਕੌੜੀਆਂ ਅੱਖਾਂ ਨਾਲ ਤੱਕਿਆ, ਪਰ ਅਸੀਂ ਤੁਰਦੇ ਗਏ। ਬਾਲਸ਼ੋਈ ਥੀਏਟਰ ਦੇ ਨੇੜੇ ਪਾਰਕ ਦੇ ਖੂੰਜੇ ਕੋਲ ਪੁੱਜ ਕੇ ਮੈਂ ਬਹੁਤ ਔਖਾ-ਔਖਾ ਹੋ ਗਿਆ। ਕਿਤਨੀਆਂ ਹੀ ਅੱਖਾਂ ਮੇਰੇ ਵੱਲ ਤੱਕ ਰਹੀਆਂ ਸਨ। ਇੱਕ ਵਿਦੇਸ਼ੀ ਆਦਮੀ ਰੂਸੀ ਔਰਤ ਨਾਲ ਬਾਂਹ ਵਿੱਚ ਬਾਂਹ ਪਾਈ ਜਾ ਰਿਹਾ ਕਿਤਨਾ ਅਜੀਬ ਲੱਗਦਾ ਸੀ।
ਮੈਂ ਪੈਰਿਸ ਦੀਆਂ ਜਨਾਨੀਆਂ ਵੀ ਤੱਕੀਆਂ ਸਨ, ਸੰਵਾਰੀਆਂ ਸ਼ਿੰਗਾਰੀਆਂ ਟਿੱਟ-ਫਿੱਟ ਕੁੜੀਆਂ, ਜਿਨ੍ਹਾਂ ਦੇ ਰੇਸ਼ਮੀ ਵਾਲਾਂ ਦੀ ਗੁੱਤ ਘੋੜੀ ਦੀ ਪੂਛਲ ਵਾਂਗ ਲਮਕਦੀ ਹੈ। ਖੁੱਲ੍ਹੇ ਗਲਾਵਿਆਂ ਵਾਲੇ ਡੱਬੀਦਾਰ ਕੋਟ ਪਾਈ, ਤੰਗ ਘੁੱਟਵੀਆਂ ਪਜਾਮੀਆਂ ਕੱਸੀ, ਸੁਨਹਿਰੀ ਚੱਪਲ ਪਾਈ ਗਲੀਆਂ ਵਿੱਚ ਘੁੰਮਦੀਆਂ ਹਨ। ਮੈਂ ਲੰਡਨ ਦੀਆਂ ਔਰਤਾਂ ਨੂੰ ਵੀ ਵੇਖਿਆ ਸੀ, ਜੋ ਹਾਈਡ ਪਾਰਕ ਦੁਆਲੇ ਬਿਜਲੀ ਦੇ ਖੰਭਿਆਂ ਹੇਠ ਖੜੋਤੀਆਂ ਸਨ। ਮੂੰਹ 'ਤੇ ਖੂਬ ਸੁਰਖੀ ਪਾਊਡਰ ਥੱਪਿਆ ਹੋਇਆ, ਬੁੱਲ੍ਹੀਆਂ ਲਾਲ ਗੁਲਾਲ ਤੇ ਕੰਨਾਂ ਵਿੱਚ ਵੱਡੇ-ਵੱਡੇ ਬਾਲੇ। ਇਹਨਾਂ ਦੇ ਮੋਢਿਆਂ ਤੇ ਢਾਕਾਂ ਵਿੱਚ ਮਟਕ ਤੇ ਅੱਖਾਂ ਵਿੱਚ ਸ਼ਰਾਰਤ ਤੇ ਸ਼ੋਖੀ ਦੇ ਅੰਗਾਰ ਮਘਦੇ ਹਨ। ਪਰ ਮਾਸਕੋ ਦੀ ਇਹ ਕੁੜੀ ਉਹਨਾਂ ਨਾਲੋਂ ਕਿਤੇ ਵੱਖਰੀ ਸੀ। ਇਸ ਵਿੱਚ ਲੰਡਨ ਤੇ ਪੈਰਿਸ ਦੀਆਂ ਕੁੜੀਆਂ ਵਾਲੀ ਲਿਸ਼ਕ-ਪੁਸ਼ਕ ਨਹੀਂ ਸੀ, ਨਾ ਹੀ ਉਹਨਾਂ ਵਾਲੀ ਚੁਸਤੀ। ਇਸ ਦਾ ਸੁਭਾਅ ਏਸ਼ੀਆਈ ਸੀ, ਗਰਮ, ਉਬਲਦਾ ਹੋਇਆ ਤੇ ਸਖ਼ਤ। ਉਸ ਮੈਨੂੰ ਖੱਬੇ ਪਾਸੇ ਵੱਲ ਖਿੱਚਿਆ। ਉਸ ਦੇ ਬੁੱਲ੍ਹ ਚਮਕ ਰਹੇ ਸਨ ਤੇ ਇੱਕ ਲਾਲ ਉਸ ਦੇ ਬੁੱਲ੍ਹ ਦੇ ਖੂੰਜੇ ਵਿੱਚੋਂ ਚੰਦ ਦੀ ਰੇਸ਼ਮ ਵਾਂਗ ਚਮਕ ਰਹੀ ਸੀ, ਨੀਲੀ ਨੀਲੀ ਰੇਸ਼ਮ। "ਤੂੰ ਮੈਨੂੰ ਧੂਹ ਕੇ ਕਿੱਥੇ ਲੈ ਚੱਲੀ ਏਂ?" ਮੈਂ ਪੁੱਛਿਆ। ਉਸ ਗਲੀ ਦੀ ਨੁੱਕੜ ਵੱਲ ਇਸ਼ਾਰਾ ਕਰਕੇ ਆਖਿਆ, "ਓਧਰ ਮਾਸਕਵਾ ਦਰਿਆ ਵੱਲ।" ਤਾਂ ਕੀ ਮੈਂ ਇਸ ਨਾਲ ਮਾਸਕਵਾ ਦਰਿਆ ਦੇ ਕੰਢੇ-ਕੰਢੇ ਹਨੇਰੇ ਵਿੱਚ ਸੈਰ ਕਰਨ ਜਾਵਾਂਗਾ, ਮੈਂ ਸੋਚਿਆ। ਇਸ ਗੱਲ ਨਾਲ ਮੈਨੂੰ ਘਬਰਾਹਟ ਜਿਹੀ ਲੱਗੀ। ਉਹ ਸਿਪਾਹੀ ਮੇਰੇ ਵੱਲ ਇੰਜ ਕਿਉਂ ਘੂਰ ਰਿਹਾ ਸੀ ਤੇ ਇੱਕ ਬੁੱਢੀ ਜਨਾਨੀ, ਜਿਸ ਨੇ ਗੋਂਗਲੂਆਂ ਦਾ ਥੈਲਾ ਚੁੱਕਿਆ ਹੋਇਆ ਸੀ, ਨੇ ਮੈਨੂੰ ਚੁੱਭਵੀਆਂ ਨਜ਼ਰਾਂ ਨਾਲ ਕਿਉਂ ਤੱਕਿਆ ਸੀ? "ਚੱਲ ਮੇਰੇ ਨਾਲ ਇੱਧਰ, ਤੂੰ ਬਹੁਤ ਚੰਗਾ ਏਂ। ਕੀ ਸੋਚ ਰਿਹਾ ਏਂ? ਚੱਲ," ਉਸ ਜਿੱਦ ਕੀਤੀ। ਮੈਂ ਆਪਣਾ ਹੱਥ ਖਿੱਚ ਲਿਆ ਤੇ ਆਖਿਆ, "ਨਹੀਂ, ਮਿਹਰਬਾਨੀ, ਮੈਂ ਨਹੀਂ ਜਾਣਾ।" ਇਹ ਆਖ ਕੇ ਮੈਂ ਉਸ ਨੂੰ ਛੱਡ ਦਿੱਤਾ ਤੇ ਛੇਤੀ ਦੋ ਛੜੱਪੇ ਮਾਰ ਕੇ ਸੜਕ ਪਾਰ ਕਰ ਗਿਆ ਤੇ ਸਾਹਮਣੀ ਚੌੜੀ ਪਟੜੀ ਉੱਤੇ ਤੁਰਨ ਲੱਗਾ, ਜਿੱਥੇ ਬਹੁਤ ਸਾਰੇ ਲੋਕ ਸਨ। ਉੱਥੇ ਮੈਂ ਹੋਟਲ ਮਾਸਕਵਾ ਵਿੱਚ ਉਤਰੇ ਹੋਏ ਆਪਣੇ ਤਿੰਨ ਫਰਾਂਸੀਸੀ ਸਾਥੀਆਂ ਨੂੰ ਮਿਲਿਆ, ਜੋ ਮਾਸਕੋ ਵੇਖਣ ਲਈ ਆਏ ਹੋਏ ਸਨ। ਉਹਨਾਂ ਮੈਨੂੰ ਬੜੇ ਚਾਅ ਨਾਲ ਬੁਲਾਇਆ ਤੇ ਅਸੀਂ ਸੁਹਾਉਣੇ ਮੌਸਮ ਤੇ ਮਾਸਕੋ ਦੇ ਵਧੀਆ ਥੀਏਟਰਾਂ ਬਾਰੇ ਗੱਲਾਂ ਕਰਨ ਲੱਗੇ। "ਹਵਾ ਤਾਂ ਫਰਾਂਸ ਦੇ ਬਿਸਕੁਟਾਂ ਵਰਗੀ ਖਸਤਾ ਹੈ," ਉਹਨਾਂ ਵਿੱਚੋਂ ਇੱਕ ਨੇ ਕਿਹਾ। "ਜੀ ਕਰਦਾ ਏ ਇਸ ਨੂੰ ਚੱਕ ਮਾਰ ਕੇ ਖਾ ਲਈਏ, ਮਾਸਕੋ ਦੀ ਇਹ ਸ਼ਾਮ। ਪਰ ਇਹ ਨੀਲੀਆਂ ਬੱਤੀਆਂ ਬੜੀਆਂ ਅੱਖਰਦੀਆਂ ਨੇ।"
ਮਾਸਕੋ ਦੀ ਆਈਸਕਰੀਮ ਸੱਚੀ-ਮੁੱਚੀ ਸੁਆਦ ਐ, ਸਾਨੂੰ ਨਹੀਂ ਸੀ ਪਤਾ। ਲਾਲ ਚੌਂਕ ਤਸਵੀਰਾਂ ਵਿੱਚ ਤਾਂ ਬੜਾ ਵੱਡਾ ਜਾਪਦਾ ਏ, ਪਰ ਦੇਖਣ ਨੂੰ ਏਡਾ ਹੈ ਨਹੀਂ। ਜ਼ਿੰਦਗੀ ਕਾਫ਼ੀ ਰੰਗਲੀ ਏ। ਅਸੀਂ ਹੱਸਦੇ ਰਹੇ ਤੇ ਗੱਲਾਂ ਕਰਦੇ ਰਹੇ। ਅਚਾਨਕ ਕਿਸੇ ਨੇ ਮੇਰੇ ਮੋਢੇ ਨੂੰ ਥਾਪੜਿਆ। ਮੈਂ ਮੁੜਿਆ। ਇਹ ਉਹ ਕੁੜੀ ਸੀ। ਉਸ ਨੇ ਮੈਨੂੰ ਸੜਕ ਪਾਰ ਕਰਦਿਆਂ ਵੇਖ ਲਿਆ ਸੀ। ਉਹ ਥੋੜ੍ਹਾ ਚਿਰ ਇੱਧਰ-ਉੱਧਰ ਤਾੜਦੀ ਰਹੀ ਤੇ ਫਿਰ ਮੇਰੇ ਕੋਲ ਆ ਗਈ ਸੀ। ਤਿੰਨੇ ਫਰਾਂਸੀਸੀ ਹੱਸੇ। ਇੱਕ ਨੂੰ ਮਾੜੀ-ਮੋਟੀ ਰੂਸੀ ਆਉਂਦੀ ਸੀ। ਉਹ ਉਸ ਨਾਲ ਗੱਲਾਂ ਕਰਨ ਲੱਗਾ, ਪਰ ਉਸਨੇ ਕੋਈ ਉੱਤਰ ਨਾ ਦਿੱਤਾ। ਬਸ ਆਪਣਾ ਮੂੰਹ ਉਤਾਂਹ ਚੁੱਕਿਆ, ਨੱਕ ਵੱਟਿਆ ਤੇ ਮੇਰੇ ਮੋਢੇ ਉੱਤੇ ਚੂੰਢੀ ਵੱਢ ਕੇ ਬੋਲੀ, "ਚੱਲ।" ਲੰਮੇ ਫਰਾਂਸੀਸੀ ਨੌਜਵਾਨ ਨੇ ਮੈਨੂੰ ਆਖਿਆ, "ਜਾ ਭਾਈ, ਤੈਨੂੰ ਬੁਲਾਉਂਦੀ ਏ, ਤੇਰੇ 'ਤੇ ਇਸ ਦਾ ਦਿਲ ਐ," ਤੇ ਖੀ-ਖੀ ਕਰਕੇ ਘੋੜੇ ਵਾਂਗ ਹਿਣਕਣ ਲੱਗਾ। ਉਹ ਚਲੇ ਗਏ। ਮੈਂ ਤੇ ਉਹ ਤੀਵੀਂ ਪਾਰਕ ਦੇ ਗਿਰਦ ਝਾੜੀ ਦੀ ਵਾੜ ਦੇ ਨਾਲ-ਨਾਲ ਤੁਰਨ ਲੱਗੇ। ਮੈਂ ਸਿਗਰਟ ਦੀ ਡੱਬੀ ਕੱਢੀ ਤੇ ਉਸ ਨੂੰ ਪੇਸ਼ ਕੀਤੀ। ਉਸ ਨੇ ਨਦੀਦਿਆਂ ਵਾਂਗ ਇਸ ਵੱਲ ਤੱਕਿਆ, ਝਪਟਾ ਮਾਰਿਆ ਤੇ ਸਾਰੀ ਦੀ ਸਾਰੀ ਡੱਬੀ ਆਪਣੇ ਖੀਸੇ ਵਿੱਚ ਤੁੰਨ ਲਈ। ਮੈਨੂੰ ਇੱਕ ਸਿਗਰਟ ਵੀ ਨਾ ਦਿੱਤੀ। ਕਿੰਨੀ ਲਾਲਚਣ, ਮੈਂ ਮਨ ਵਿੱਚ ਆਖਿਆ। ਥੋੜ੍ਹੇ ਚਿਰ ਪਿੱਛੋਂ ਉਸ ਆਖਿਆ, "ਤੂੰ ਕਿੱਥੇ ਰਹਿੰਦਾ ਏਂ?" "ਹੋਟਲ ਮਾਸਕਵਾ," ਮੈਂ ਉੱਤਰ ਦਿੱਤਾ। ਉਸ ਘੁੱਟ ਕੇ ਮੇਰੀ ਬਾਂਹ ਫੜੀ ਹੋਈ ਸੀ ਤੇ ਅਸੀਂ ਹੌਲੀ-ਹੌਲੀ ਤੁਰ ਰਹੇ ਸੀ। ਘੜੀ-ਮੁੜੀ ਉਹ ਅੱਖਾਂ ਮੀਟ ਕੇ ਆਪਣੀ ਗੱਲ੍ਹ ਮੇਰੇ ਮੋਢੇ ਨਾਲ ਰਗੜਦੀ ਸੀ। ਉਸ ਦੇ ਖੁੱਲ੍ਹੇ ਬੁੱਲ੍ਹਾਂ ਵਿੱਚੋਂ ਉਹੀ ਸਾਵੀਂ-ਸਾਵੀਂ ਬੋ ਆ ਰਹੀ ਸੀ। ਮੈਂ ਹੈਰਾਨ ਹੋ ਕੇ ਸੋਚਣ ਲੱਗਾ ਕਿ ਕਿਹੜੀ ਚੀਜ਼ ਸੀ ਜੋ ਇਸ ਤੀਵੀਂ ਨੂੰ ਇਸ ਤਰ੍ਹਾਂ ਸੜਕਾਂ ਉੱਤੇ ਘੁੰਮ ਕੇ ਆਦਮੀਆਂ ਨੂੰ ਫਾਹੁਣ ਉੱਤੇ ਮਜਬੂਰ ਕਰਦੀ ਸੀ। ਸ਼ਾਇਦ ਰੁਪਈਏ ਪੈਸੇ ਦਾ ਲਾਲਚ। ਆਖ਼ਰ ਇਨਸਾਨੀ ਕਮਜ਼ੋਰੀ। ਕਿਵੇਂ ਉਹ ਮੇਰੀ ਸਿਗਰਟਾਂ ਦੀ ਡੱਬੀ ਉੱਤੇ ਟੁੱਟੀ ਸੀ। ਬਿਜਲੀ ਦੇ ਖੰਭੇ ਹੇਠ ਉਹ ਖੜੋ ਗਈ ਤੇ ਉਸ ਆਪਣੀਆਂ ਬਾਹਾਂ ਮੇਰੀ ਗਰਦਨ ਦੁਆਲੇ ਘੱਤ ਲਈਆਂ। ਵਗਦੇ ਰਾਹ ਵਿੱਚ ਸਾਰਿਆਂ ਦੇ ਸਾਹਮਣੇ ਮੈਂ ਇਹ ਜਰ ਨਾ ਸਕਿਆ। ਮੈਂ ਉਸ ਦੀਆਂ ਬਾਹਾਂ ਪਰ੍ਹਾਂ ਵਗਾਹ ਮਾਰੀਆਂ, ਪਰ ਉਹ ਉੱਥੇ ਹੀ ਖੜ੍ਹੀ ਰਹੀ। ਮੈਂ ਸੋਚਿਆ, ਇਉਂ ਇਸ ਮੇਰਾ ਪਿੱਛਾ ਨਹੀਂ ਛੱਡਣਾ। ਕੁਝ ਰੁਪਈਏ ਦੇਵਾਂ ਤੇ ਮਗਰੋਂ ਲਾਹਵਾਂ। ਆਖ਼ਰ ਮੈਂ ਸੋਵੀਅਤ ਰੂਸ ਦਾ ਮਹਿਮਾਨ ਸਾਂ, ਇੱਕ ਪ੍ਰਾਹੁਣਾ, ਅਜਨਬੀ ਤੇ ਓਪਰੇ ਦੇਸ਼ੋਂ।
ਮੈਂ ਇਸ ਝੰਜਟ ਵਿੱਚ ਨਹੀਂ ਸੀ ਪੈਣਾ ਚਾਹੁੰਦਾ। ਬੋਲੀ ਨਾ ਜਾਣਨ ਕਰਕੇ ਮੈਂ ਇਹ ਸਾਰਾ ਕੁਝ ਚੰਗੀ ਤਰ੍ਹਾਂ ਸਮਝ ਵੀ ਨਹੀਂ ਸੀ ਸਕਿਆ। ਮੈਂ ਜੇਬ ਫੋਲੀ ਤੇ ਪੰਜਾਹ ਰੂਬਲ ਦਾ ਇੱਕ ਨੋਟ, ਜਿਸ ਉੱਤੇ ਲੈਨਿਨ ਦੀ ਤਸਵੀਰ ਸੀ, ਕੱਢਿਆ ਤੇ ਉਸ ਅੱਗੇ ਕਰਕੇ ਆਖਿਆ, ਲੈ ਫੜ ਤੇ ਜਾ। ਉਸ ਆਪਣੀ ਬਾਂਹ ਛੰਡੀ ਤੇ ਕ੍ਰੋਧ ਨਾਲ ਆਖਿਆ, ਨੀਅਤ ਨੀਅਤ, ਨਹੀਂ ਨਹੀਂ। ਮੈਂ ਉਸ ਵੱਲ ਪਰੇਸ਼ਾਨ ਹੋ ਕੇ ਤੱਕਿਆ। ਕੀ ਆਖਦੀ ਸੀ ਉਹ? ਕੀ ਉਹ ਹੋਰ ਰੂਬਲ ਭਾਲਦੀ ਸੀ? ਸ਼ਾਇਦ ਪੰਜਾਹ ਰੂਬਲ ਥੋੜ੍ਹੇ ਸਨ। ਇਸ ਨਾਲ ਤਾਂ ਉਸ ਨੂੰ ਬੂਟਾਂ ਦਾ ਇੱਕ ਜੋੜਾ ਵੀ ਨਹੀਂ ਸੀ ਜੁੜਨਾ। ਮੈਂ ਜੇਬ ਵਿੱਚ ਹੱਥ ਮਾਰਿਆ ਤੇ ਸੌ ਰੂਬਲ ਦਾ ਨੋਟ ਕੱਢਿਆ। ਉਸ ਨੇ ਝੱਟ ਦੇਣੀ ਖੋਹ ਲਿਆ ਤੇ ਆਪਣੀ ਮੁੱਠੀ ਵਿੱਚ ਮਰੋੜ ਤਰੋੜ ਕੇ ਮੇਰੀ ਜੇਬ ਵਿੱਚ ਝੋਕ ਦਿੱਤਾ। ਉਸ ਦਾ ਚਿਹਰਾ ਗੁੱਸੇ ਨਾਲ ਖਿੱਚਿਆ ਗਿਆ। ਮੈਂ ਚੁੱਪਚਾਪ ਉਸ ਨਾਲ ਤੁਰਦਾ ਰਿਹਾ। ਮੋੜ ਉੱਤੇ ਇੱਕ ਜੋੜਾ ਆ ਰਿਹਾ ਸੀ। ਉਹ ਬੈਂਚ ਉੱਤੇ ਬੈਠ ਗਏ। ਮੈਂ ਉਹਨਾਂ ਕੋਲ ਰੁਕ ਗਿਆ। ਤੀਵੀਂ ਨੇ ਸੂਹਾ ਰੁਮਾਲ ਬੰਨ੍ਹਿਆ ਹੋਇਆ ਸੀ ਤੇ ਆਦਮੀ ਦੇ ਗਲ ਵਿੱਚ ਢਿੱਲੀ ਪੀਲੇ ਰੰਗ ਦੀ ਨੈਕਟਾਈ ਸੀ। ਮੈਂ ਉਹਨਾਂ ਨੂੰ ਆਖਿਆ, ਮੈਂ ਮਾਸਕਵਾ ਹੋਟਲ ਜਾਣਾ ਚਾਹੁੰਦਾ ਹਾਂ। ਆਦਮੀ ਖੜ੍ਹਾ ਹੋ ਗਿਆ। ਕੀ ਚਾਹੁੰਦਾ ਹੈ ਤੂੰ? ਕੀ ਚਾਹੀਦਾ ਹੈ ਤੁਹਾਨੂੰ? ਉਸ ਪੁੱਛਿਆ। ਉਸ ਨੂੰ ਮਾੜੀ ਮੋਟੀ ਅੰਗਰੇਜ਼ੀ ਆਉਂਦੀ ਸੀ। ਮੇਰੇ ਨਾਲ ਦੀ ਤੀਵੀਂ ਨੇ ਉਸ ਨੂੰ ਕੁਝ ਆਖਿਆ ਤੇ ਦੋਵੇਂ ਗੱਲਾਂ ਕਰਨ ਲੱਗ ਪਏ। ਮੈਂ ਰੂਸੀ ਦੇ ਬਸ ਇਹੋ ਸ਼ਬਦ ਸਮਝ ਸਕਿਆ, ਕਰਾਸਿਵਾ, ਸੋਹਣਾ, ਇੰਡੀਸਿਕੀ, ਹਿੰਦੁਸਤਾਨੀ। ਆਦਮੀ ਨੇ ਮੇਰੇ ਵੱਲ ਤੱਕਿਆ ਤੇ ਆਖਿਆ, ਤੁਹਾਡੀ ਦੋਸਤ ਤੁਹਾਨੂੰ ਪਸੰਦ ਕਰਦੀ ਹੈ। ਮੈਂ ਪੁੱਛਿਆ, ਪਰ ਇਹ ਮੇਰੇ ਪਾਸੋਂ ਕੀ ਚਾਹੁੰਦੀ ਹੈ? ਫਿਰ ਉਹ ਦੋਵੇਂ ਰੂਸੀ ਮਾਰਨ ਲੱਗੇ ਤੇ ਮੇਰੇ ਕੰਨਾਂ ਵਿੱਚ ਪਏ ਹੋਰ ਸੱਸਿਆਂ ਨਾਲ ਸ਼ੋਕਦੇ ਰੂਸੀ ਸ਼ਬਦ। ਆਦਮੀ ਨੇ ਮੈਨੂੰ ਦੱਸਿਆ, ਇਹ ਇੱਕ ਬੇਕਰੀ ਵਿੱਚ ਕੰਮ ਕਰਦੀ ਹੈ। ਜਦ ਪੰਡਤ ਨਹਿਰੂ ਆਏ ਸਨ ਤਾਂ ਇਸ ਨੇ ਉਹਨਾਂ ਲਈ ਖਾਸ ਕੇਕ ਤਿਆਰ ਕੀਤਾ ਸੀ। ਇਸ ਨੇ ਰਾਜ ਕਪੂਰ ਨੂੰ ਫਿਲਮਾਂ ਵਿੱਚ ਤੱਕਿਆ ਹੈ। ਇਸ ਹਿੰਦੁਸਤਾਨ ਨੂੰ ਤਸਵੀਰਾਂ ਤੇ ਫਿਲਮਾਂ ਰਾਹੀਂ ਹੀ ਦੇਖਿਆ ਹੈ। ਇਹ ਹਿੰਦੁਸਤਾਨ ਨੂੰ ਪਿਆਰ ਕਰਦੀ ਹੈ। ਤੂੰ ਹਿੰਦੁਸਤਾਨ ਤੋਂ ਆਇਆ ਏਂ, ਪੰਡਤ ਨਹਿਰੂ ਤੇ ਰਾਜ ਕਪੂਰ ਦੀ ਧਰਤੀ ਤੋਂ। ਇਹ ਤੇਰੇ ਨਾਲ ਦਰਿਆ ਦੇ ਕੰਢੇ ਸੈਰ ਕਰਨਾ ਚਾਹੁੰਦੀ ਸੀ ਤਾਂ ਜੋ ਕੱਲ੍ਹ ਨੂੰ ਇਹ ਬੇਕਰੀ ਵਿੱਚ ਕੰਮ ਕਰਨ ਵਾਲੀਆਂ ਆਪਣੀਆਂ ਸਹੇਲੀਆਂ ਨੂੰ ਫਖਰ ਨਾਲ ਦੱਸ ਸਕਦੀ ਕਿ ਇਹ ਇੱਕ ਹਿੰਦੁਸਤਾਨੀ ਨਾਲ ਸੈਰ ਕੀਤੀ।
ਇਹ ਸਿਰਫ ਇੱਕ ਹਿੰਦੁਸਤਾਨੀ ਨੂੰ ਚੁੰਮਣਾ ਚਾਹੁੰਦੀ ਹੈ, ਜੋ ਇਸ ਲਈ ਇਸੇ ਤਰ੍ਹਾਂ ਹੈ ਜਿਵੇਂ ਇਹ ਪੰਡਤ ਨਹਿਰੂ, ਰਾਜ ਕਪੂਰ ਤੇ ਹਿੰਦੁਸਤਾਨੀ ਨੂੰ ਚੁੰਮ ਰਹੀ ਹੋਵੇ। ਮੈਂ ਉਸ ਵੱਲ ਤੱਕਿਆ। ਦੂਰਲੇ ਲੈਂਪਾਂ ਦੀ ਕਾਸ਼ਨੀ ਰੌਸ਼ਨੀ ਵਿੱਚ ਉਸ ਦਾ ਚਿਹਰਾ ਇੱਕ ਨਿਰਾਲੀ ਭਾਅ ਨਾਲ ਦਮਕ ਰਿਹਾ ਸੀ। ਮੈਂ ਉਸ ਨੂੰ ਪਿਆਰ ਨਾਲ ਗਲਵੱਕੜੀ ਪਾਈ ਤੇ ਚੁੰਮਿਆ। ਉਸ ਆਪਣੇ ਬੋਝੇ ਵਿੱਚੋਂ ਸਿਗਰਟਾਂ ਦੀ ਡੱਬੀ ਕੱਢੀ ਤੇ ਮੈਨੂੰ ਦੇ ਕੇ ਕੁਝ ਆਖਿਆ, ਜਿਸ ਦਾ ਅਰਥ ਇਹ ਸੀ ਕਿ ਸਿਗਰਟ ਪੀਣਾ ਬੁਰਾ ਹੈ। ਇਸੇ ਲਈ ਮੈਂ ਤੇਰੇ ਕੋਲੋਂ ਇਹ ਖੋਹ ਕੇ ਰੱਖ ਲਈ ਸੀ। ਲੈ ਸਾਂਭ ਆਪਣੀਆਂ ਸਿਗਰਟਾਂ। ਮੈਂ ਡੱਬੀ ਫੜ ਲਈ ਤੇ ਹੌਲੀ-ਹੌਲੀ ਤੁਰਦਾ ਹੋਟਲ ਆ ਗਿਆ। ਦੂਜੇ ਦਿਨ ਤਰਕਾਲੀਂ ਜਦ ਮੈਂ ਥੀਏਟਰ ਜਾਣ ਲਈ ਆਪਣੇ ਕਮਰੇ ਵਿੱਚੋਂ ਥੱਲੇ ਆਇਆ ਤਾਂ ਹੋਟਲ ਦੀ ਬੁੱਢੀ ਖਾਦਮਾ ਨੇ ਕਿਹਾ, ਕਾਮਰੇਡ, ਤੁਹਾਡੇ ਲਈ ਇਹ ਕੇਕ ਇੱਕ ਔਰਤ ਛੱਡ ਗਈ ਹੈ। ਇਹ ਬਹੁਤ ਵੱਡਾ ਗੋਲ ਕੇਕ ਸੀ ਜਿਸ ਉੱਤੇ ਇਹ ਸ਼ਬਦ ਉਕਰੇ ਹੋਏ ਸਨ, ਪਿਆਰੇ ਹਿੰਦੁਸਤਾਨ ਨੂੰ। ਧੰਨਵਾਦ ਜੀ। ਇਹ ਕਹਾਣੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।